peer bandgi 786 channel ਵੱਲੋਂ ਸਭ ਨੂੰ ਜੈ ਪੀਰਾਂ ਦੀ। ਸੰਗਤ ਜੀ, ਹਾਜ਼ਰ ਹਾਂ ਤੁਹਾਡੇ ਚਰਨਾਂ ਦੇ ਵਿੱਚ ਅੱਜ ਦਾ ਪੈਗਾਮ ਲੈ ਕੇ। ਅੱਜ ਦੇ ਇਸ ਪੈਗਾਮ ਵਿੱਚ ਆਪਾਂ ਗੱਲ ਕਰਾਂਗੇ ਕਿ ਗੁੱਸੇ ਹੋਏ ਪੀਰ ਫਕੀਰ ਨੂੰ ਮਨਾਉਣ ਦੇ ਢੰਗ ਬਾਰੇ। ਸੋ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਆਓ ਅੱਜ ਦਾ ਪੈਗਾਮ ਸ਼ੁਰੂ ਕਰੀਏ ਉਸ ਖੁਦਾ ਦੇ ਨਾਮ ਤੇ ਜੋ ਹਰ ਇੱਕ ਤੇ ਮਿਹਰਬਾਨ ਹੈ, ਸਭ ਤੇ ਰਹਿਮਤ ਕਰਨ ਵਾਲਾ ਹੈ। ਪੀਰ ਦੇ ਪਿਆਰੇ ਸਾਧ ਸੰਗਤ ਜੀਓ, ਆਪਾਂ ਸਭ ਪੀਰਾਂ ਫਕੀਰਾਂ ਨੂੰ ਮੰਨਦੇ ਹਾਂ, ਉਹਨਾਂ ਦੇ ਚਿਰਾਗਨਾਮੇ ਘਰ ਅਤੇ ਦਰਬਾਰ ਸਾਹਿਬ ਵਿੱਚ ਕਰਦੇ ਹਾਂ। ਕੋਈ ਲਾਲਾਂ ਵਾਲੇ ਪੀਰ ਨੂੰ ਮੰਨਦਾ ਹੈ, ਕੋਈ ਖਵਾਜਾ ਪੀਰ ਜੀ ਨੂੰ ਮੰਨਦਾ ਹੈ, ਕੋਈ ਗੌਸ ਪਾਕ ਪੀਰ ਜੀ ਨੂੰ ਮੰਨਦਾ ਹੈ। ਆਪਾਂ ਸਭ ਦੀ ਵੱਖੋ ਵੱਖਰੀ ਪੀਰ ਫਕੀਰਾਂ ਨਾਲ ਲੀੜ ਜੁੜੀ ਹੁੰਦੀ ਹੈ, ਪਰ ਇਹ ਸਭ ਪੀਰ ਫਕੀਰ ਇੱਕੋ ਹੀ ਹਨ। ਸੰਗਤ ਜੀ, ਸਾਡੇ ਤੋਂ ਜਾਣੇ ਅਣਜਾਣੇ ਵਿੱਚ ਕਈ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ ਹਨ, ਜਿਸ ਕਾਰਨ ਪੀਰ ਮਹਾਰਾਜ ਜੀ ਸਾਡੇ ਤੋਂ ਗੁੱਸੇ ਹੋ ਜਾਂਦੇ ਹਨ, ਜਿਸ ਕਾਰਨ ਸਾਨੂੰ ਉਸ ਦਾ ਬਹੁਤ ਵੱਡਾ ਨੁਕਸਾਨ ਹੋਣ ਦਾ ਡਰ ਬਣਿਆ ਰਹਿੰਦਾ ਹੈ। ਸੋ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਪੀਰਾਂ ਨੂੰ ਮਨਾਉਣ ਬਾਰੇ ਗੱਲ ਕਰਾਂਗੇ। ਸੰਗਤ ਜੀ, ਜੋ ਵੀ ਇਨਸਾਨ ਪੀਰਾਂ ਨੂੰ ਮੰਨਦੇ ਹਨ, ਉਹਨਾਂ ਦੀ ਸੇਵਾ ਕਰਦੇ ਹਨ, ਉਹਨਾਂ ਤੋਂ ਮੂੰਹ ਮੰਗੀਆਂ ਮੁਰਾਦਾਂ ਪ੍ਰਾਪਤ ਕਰਦੇ ਹਨ। ਸੋ ਪੀਰਾਂ ਨੂੰ ਪੂਜਣ ਵਾਲੇ ਵੀਰਵਾਰ ਵਾਲੇ ਦਿਨ ਸਭ ਤੋਂ ਪਹਿਲਾਂ ਇਸ਼ਨਾਨ ਪਾਣੀ ਕਰਕੇ, ਧੂਫ ਬੱਤੀ ਕਰਕੇ ਉਹ ਰੋਜ਼ਾਨਾ ਦੀ ਤਰ੍ਹਾਂ ਪੀਰ ਜੀ ਦਾ ਧਿਆਨ ਧਰ ਕੇ ਬੈਠਦੇ ਹਨ। ਉਸੇ ਤਰ੍ਹਾਂ ਹੀ ਬੈਠਣਾ ਹੈ। ਪਰ ਜੇਕਰ ਤੁਹਾਡਾ ਕੋਈ ਦੁਨਿਆਵੀ ਕੰਮ ਰਹਿੰਦਾ ਹੈ ਤਾਂ ਤੁਸੀਂ ਉਸ ਨੂੰ ਪਹਿਲਾਂ ਖਤਮ ਕਰ ਲੈਣਾ ਹੈ, ਕਿਉਂਕਿ ਬੰਦਗੀ ਕਰਦੇ ਸਮੇਂ ਉਹੀ ਕੰਮ ਤੁਹਾਡੇ ਦਿਮਾਗ ਵਿੱਚ ਘੁੰਮੀ ਜਾਵੇਗਾ। ਇਸ ਲਈ ਜੋ ਵੀ ਕੋਈ ਕੰਮ ਹੈ ਉਹ ਪਹਿਲਾਂ ਕਰ ਲੈਣਾ ਹੈ। ਫਿਰ ਤੁਸੀਂ ਆਪਣਾ ਮਨ ਪੀਰ ਦੇ ਚਰਨਾਂ ਦੇ ਵਿੱਚ ਜੋ ਸਮਾਂ ਲਾਉਣਾ ਹੈ ਇਕਾਗਰ ਹੋ ਕੇ ਲਾਉਣਾ ਹੈ। ਦੂਜੀ ਗੱਲ, ਜੋ ਇਨਸਾਨ ਮਾਸ ਮੱਛੀ ਅਤੇ ਸ਼ਰਾਬ ਦਾ ਸੇਵਨ ਕਰਦੇ ਹਨ, ਉਹਨਾਂ ਤੋਂ ਵੀਰਵਾਰ ਵਾਲੇ ਦਿਨ ਦੂਰ ਰਹਿਣਾ ਹੈ, ਕਿਉਂਕਿ ਇਹ ਦੁਨੀਆਂਦਾਰੀ ਹੈ। ਇਸ ਵਿੱਚ ਕਾਫੀ ਪ੍ਰਕਾਰ ਦੇ ਲੋਕਾਂ ਨਾਲ ਮੇਲ ਮਿਲਾਪ ਹੁੰਦਾ ਹੈ। ਸੋ ਵੱਧ ਤੋਂ ਵੱਧ ਖਿਆਲ ਰੱਖਿਆ ਕਰੋ ਅਤੇ ਪੀਰਾਂ ਦਾ ਸਥਾਨ ਘਰ ਵਿੱਚ ਅਲੱਗ ਹੋਣਾ ਚਾਹੀਦਾ ਹੈ। ਉੱਥੇ ਕੋਈ ਅਜਿਹਾ ਇਨਸਾਨ ਨਹੀਂ ਜਾਣਾ ਚਾਹੀਦਾ ਜੋ ਮਾਸ ਮੱਛੀ ਅਤੇ ਸ਼ਰਾਬ ਦਾ ਸੇਵਨ ਕਰਦਾ ਹੋਵੇ। ਵੀਰਵਾਰ ਨੂੰ ਕੋਈ ਅਜਿਹਾ ਪ੍ਰੋਗਰਾਮ ਨਾ ਕਰੋ ਅਤੇ ਨਾ ਹੀ ਅਜਿਹੇ ਕੋਈ ਪ੍ਰੋਗਰਾਮ 'ਚ ਜਾਵੋ ਜਿੱਥੇ ਮੀਟ ਸ਼ਰਾਬ ਦਾ ਸੇਵਨ ਹੁੰਦਾ ਹੋਵੇ। ਤੀਜਾ ਕੰਮ, ਵੀਰਵਾਰ ਨੂੰ ਦਰਬਾਰ ਸਾਹਿਬ ਜਾਂਦੇ ਸਮੇਂ ਕਿਸੇ ਨੂੰ ਮਾੜਾ ਨਾ ਬੋਲੋ ਅਤੇ ਨਾ ਹੀ ਕਿਸੇ ਨੂੰ ਗੰਦੀ ਨਜ਼ਰ ਨਾਲ ਨਾ ਦੇਖੋ, ਕਿਉਂਕਿ ਇਹ ਸਭ ਤੋਂ ਵੱਡਾ ਕਾਰਨ ਹੈ ਕਿ ਪੀਰ ਮਹਾਰਾਜ ਜੀ ਤੁਹਾਡੇ ਤੋਂ ਗੁੱਸੇ ਹੋ ਜਾਂਦੇ ਹਨ। ਅਤੇ ਚੌਥਾ ਕੰਮ, ਪੀਰ ਦੀ ਦਰਗਾਹ 'ਤੇ ਜਾ ਕੇ ਤੁਸੀਂ ਸੇਵਾ ਕਰਨੀ ਹੈ। ਤੁਸੀਂ ਸੇਵਾ ਚਾਹੇ 5 ਮਿੰਟ ਕਰੋ, ਚਾਹੇ 10 ਮਿੰਟ ਕਰੋ, ਪਰ ਉਹ ਸੇਵਾ ਤੁਸੀਂ ਸੱਚੇ ਮਨ ਨਾਲ ਇਕਾਗਰ ਹੋ ਕੇ ਕਰਨੀ ਹੈ। ਤੁਸੀਂ ਸੇਵਾ ਜੋੜਿਆਂ ਦੀ ਕਰ ਸਕਦੇ ਹੋ, ਭਾਂਡਿਆਂ ਦੀ ਸੇਵਾ ਕਰ ਸਕਦੇ ਹੋ। ਅਤੇ ਸੰਗਤ ਜੀ, ਸਭ ਤੋਂ ਮਹੱਤਵਪੂਰਨ ਗੱਲ, ਤੁਸੀਂ ਜੋ ਵੀ ਕਮਾਈ ਕਰਦੇ ਹੋ, ਤੁਸੀਂ ਉਸ ਦਾ ਜੋ ਵੀ ਹਿੱਸਾ ਕੱਢਣਾ ਚਾਹੁੰਦੇ ਹੋ, ਤੁਸੀਂ ਉਸ ਕਮਾਈ ਵਿੱਚੋਂ ਕੁਝ ਹਿੱਸਾ ਪੀਰ ਜੀ ਦੇ ਨਾਮ ਦਾ ਦਰਬਾਰ ਸਾਹਿਬ ਦੇ ਵਿੱਚ ਗੋਲਕ ਵਿੱਚ ਪਾ ਸਕਦੇ ਹੋ, ਜਾਂ ਫਿਰ ਕਿਸੇ ਭੁੱਖੇ ਨੂੰ ਕੁਛ ਭੋਜਨ ਖਵਾ ਸਕਦੇ ਹੋ, ਜਾਂ ਫਿਰ ਜੇ ਦਰਬਾਰ ਸਾਹਿਬ ਵਿੱਚ ਕੋਈ ਇਮਾਰਤ ਬਣ ਰਹੀ ਹੈ ਤਾਂ ਤੁਸੀਂ ਉਸ ਵਿੱਚ ਹਿੱਸਾ ਪਾ ਸਕਦੇ ਹੋ, ਜਿਸ ਕਾਰਨ ਪੀਰ ਮਹਾਰਾਜ ਜੀ ਤੁਹਾਡੇ 'ਤੇ ਬਹੁਤ ਖੁਸ਼ ਹੋਣਗੇ ਅਤੇ ਤੁਹਾਡੇ 'ਤੇ ਰਹਿਮਤ ਕਰਨਗੇ। ਸੰਗਤ ਜੀ, ਇਹ ਸਨ ਉਹ ਗੱਲਾਂ ਜਿਨ੍ਹਾਂ ਕਰਕੇ ਪੀਰ ਮਹਾਰਾਜ ਜੀ ਸਾਡੇ ਤੋਂ ਗੁੱਸੇ ਹੋ ਜਾਂਦੇ ਹਨ। ਤੁਸੀਂ ਇੱਕ ਨਸ਼ਾ ਪੱਤਾ ਨਹੀਂ ਕਰਨਾ ਅਤੇ ਇਕਾਗਰ ਹੋ ਕੇ ਧੂਫ ਬੱਤੀ ਕਰਨੀ ਹੈ ਅਤੇ ਪੀਰਾਂ ਦੀ ਵੱਧ ਤੋਂ ਵੱਧ ਸੇਵਾ ਕਰਨੀ ਹੈ ਅਤੇ ਉਹਨਾਂ ਤੋਂ ਮੂੰਹ ਮੰਗੀਆਂ ਮੁਰਾਦਾਂ ਪ੍ਰਾਪਤ ਕਰਨੀਆਂ ਹਨ। ਆਸ ਕਰਦਾ ਹਾਂ ਕਿ ਤੁਹਾਨੂੰ ਇਸ ਵੀਡੀਓ ਵਿੱਚ ਕੁਝ ਸਮਝ ਲੱਗਿਆ ਹੋਵੇਗਾ, ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਜਲਦ ਹਾਜ਼ਰ ਹੋਵਾਂਗੇ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਜੈ ਪੀਰਾਂ ਦੀ।